ਹੁੰਦੇ ਆ। ਆ ਲੱਕੀ, ਆ ਜਰਾ। ਲੱਕੀ, ਤੈਨੂੰ ਬਹੁਤ ਹੁਣ ਗਰਮੀ ਲੱਗਣੀ ਆ। ਤੈਨੂੰ ਮੈਂ ਟਾਈਮ ਨਾਲ ਘਰ ਵਾੜ ਲਿਆ ਨਾ, ਇਸ ਕਰਕੇ ਤੈਨੂੰ ਗਰਮੀ ਲੱਗਣ ਡਈ ਐ, ਹੈਨਾ? ਹੁਣ ਇੱਥੇ ਸਵਿਮਿੰਗ ਪੂਲ ਲੱਗਾ ਵਾ, ਸਵਿਮਿੰਗ ਪੂਲ ਬਣਿਆ ਵਾ ਤੇਰਾ ਇੱਥੇ, ਹੁਣ ਇੱਥੇ ਬੈਠਾ ਹੋਇਆ ਵਾ। ਆਹ ਕੋਈ ਘਰ ਆਉਣ ਦਾ ਟਾਈਮ ਆ? ਬੋਲ। 12:45 ਹੋਣ ਡਏ ਆ। ਇਹ ਟਾਈਮ ਆ ਤੁਹਾਡਾ ਘਰ ਆਉਣ ਦਾ, ਹੈਨਾ? ਆਹ ਕੁੱਕੂ ਆ, ਸਵੇਰੇ ਬਸ ਪਾਪਾ ਨਾਲ ਆਈ ਘਰ, ਹੈਨਾ? ਇੱਕ ਆਹ ਬਾਹਰ ਖੜਾ ਵਾ। ਖੋਲਾਂ ਬੂਹਾ ਕਿ ਨਾ ਖੋਲਾਂ? ਦੱਸ। ਨਾ ਖੋਲ੍ਹਦੀ ਨਾ ਬੂਹਾ ਤੇ ਲੱਗ ਜਾਣਾ ਸੀ ਤੈਨੂੰ ਪਤਾ। ਚਲੋ, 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 ਚਲੋ ਅੰਦਰ। ਚਲੋ ਜਰਾ। ਲੇਟ ਆਉਣ ਦਾ ਪਤਾ ਲੱਗੂਗਾ ਹੁਣ, ਵੇਖੀਂ ਕਿਸ ਤਰ੍ਹਾਂ ਕੁੱਟ ਪੈਂਦੀ। ਹਾਂ, ਬਹੁਤ ਸੋਹਣੀ ਗੱਲ ਐ, ਇੱਕ ਲੇਟ ਆਓ ਘਰ ਦੇ ਵਿੱਚ ਤੇ ਇੱਕ ਚੀਕਾਂ ਮਾਰੋ। ਇਹ ਕੀ ਹੋਣ ਡਿਆ? ਕੀ ਹੋਣ ਡਿਆ ਇਹ? ਕੁੱਕਾ, ਇਹਨੂੰ ਫੜ। ਚੱਲ ਜਾਣ ਦੇ, ਜਾਣ ਦੇ, ਜਾ ਲੈਣ ਦੇ, ਕੋਈ ਗੱਲ ਨਹੀਂ, ਜਾ ਪਾਣੀ ਪੀ ਲੈਣ ਦੇ, ਪਾਣੀ ਪੀ ਲੈਣ ਦੇ ਨਾ ਉਹਨੂੰ, ਪਾਣੀ ਪੀ ਲੈਣ ਦੇ। ਚਲੋ ਆਓ, ਆਓ ਮਹਾਰਾਜ ਜੀ, ਆਓ। ਹਾਂ ਮਹਾਰਾਜ ਜੀ, ਘਰ ਪਧਾਰੋ ਹੁਣ, ਪਧਾਰੋ, ਪੀਓ ਪਾਣੀ। ਹਾਂ, ਪੀਓ, ਪੀਓ, ਪਾਣੀ ਪੀਓ। ਤੁਹਾਨੂੰ ਬਾਅਦ ਚੋਂ ਦੱਸਦੇ ਪਤਾ ਚੰਗੀ ਤਰ੍ਹਾਂ। ਹੁਣ ਪੂਛਾਂ ਬਹੁਤ ਹਿੱਲਣ ਡਈਆਂ, ਬਹੁਤ ਪੂਛਾਂ ਹਿੱਲਣ ਡਈਆਂ। ਮਹਾਰਾਜ ਜੀ ਨੂੰ ਪਾਣੀ ਉੱਥੇ ਦਵਾਂਗੇ, ਉੱਥੇ ਬੈਠੋ ਤੇ ਸਹੀ ਤੁਸੀਂ ਜਰਾ ਚੱਲ ਕੇ ਬੈਠੋ। ਹਾਂ, ਬੈਠੋ, ਤੁਹਾਡੀ ਸੇਵਾ ਉੱਥੇ ਕਰਦੇ ਪਾਣੀ ਦੇ ਨਾਲ। ਹਾਂ, ਪਾਣੀ ਦਵਾਂਗੇ ਤੁਹਾਨੂੰ, ਦੁੱਧ ਦਵਾਂਗੇ। ਬੈਠੋ ਤੁਸੀਂ, ਚਲੋ, ਸ਼ਾਬਾਸ਼, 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 ਬੈਠੋ। ਕੁੱਕਾ, ਪੁੱਛ ਇਹਨੂੰ ਕਿੱਥੋਂ ਆਇਆ ਏ, ਪੁੱਛ ਇਹਨੂੰ ਇਹ ਕਿੱਥੋਂ ਆਇਆ ਵਾ, ਕਿੱਥੇ ਸੀ ਇਹ ਸਵੇਰ ਦਾ? ਸਵੇਰ ਦੇ 6 ਵਜੇ ਦੇ ਅਸੀਂ ਘਰ ਆਏ ਆਂ, ਹੁਣ 12:45 ਹੋਣ ਡਿਆ ਵਾ। ਇਹਨੂੰ ਪਾਣੀ ਦਿੰਨੇ ਆਂ, ਹੈਨਾ? ਸ਼ਰਮ ਤੇ ਨਹੀਂ ਆਉਂਦੀ? ਸਵੇਰੇ ਕਹਿੰਦਾ, "ਚਲੋ, ਚਲੋ, ਤੁਸੀਂ ਘਰ ਚਲੋ, ਮੈਂ ਆਉਣਾ ਵਾਂ ਆਪਣੇ ਯਾਰਾਂ ਦੋਸਤਾਂ ਨੂੰ ਮਿਲ ਕੇ।" ਫਿਰ ਉੱਥੇ ਮਾਂ ਕੋਲੋਂ ਪਰੌਂਠੇ ਖਾ ਲੈਣੇ ਸੀ। ਘਰ ਕੀ ਕਰਨ ਨੂੰ ਆਇਆ ਫਿਰ ਹੁਣ? ਵੇਖ ਕਿਸ ਤਰ੍ਹਾਂ ਪਿਆਸ ਲੱਗੀ, ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ ਤੈਨੂੰ ਬਾਹਰ। ਪੁੱਛਿਆ ਕਿਸੇ ਨੇ ਪਾਣੀ? ਚਲੋ ਪਾਣੀ ਪੀਓ, ਫਿਰ ਸਾਹਿਬਜ਼ਾਦੇ ਨੂੰ ਰੋਟੀ ਵੀ ਦਿੰਨੇ ਆਂ, ਹੈਨਾ? ਬੜੀਆਂ ਕਮਾਈਆਂ ਕਰਕੇ ਆਇਆ ਬਾਹਰੋਂ। ਤੇ ਹੁਣ ਇਹ ਵੇਖੀਂ ਜੰਗ ਛੇੜਨੀ ਇਹਨੇ ਨਿਆਣਿਆਂ ਨੂੰ, ਘਰ ਆ ਕੇ ਫਿਰ ਨਿਆਣਿਆਂ ਨੂੰ ਮਾਰਦਾ ਵਾ, ਕੁੱਟਦਾ ਵਾ। ਵੇਖਿਆ ਆਪਣੇ ਆਪ ਨੂੰ ਤੂੰ? ਇੱਧਰ ਵੇਖ, ਮੇਰੇ ਵੱਲ ਮੂੰਹ ਕਰ ਜਰਾ। ਹਜੇ ਪਿਆਸ ਹੀ ਨਹੀਂ ਪੂਰੀ ਹੋਣ ਡਈ ਤੇ। ਪਿਆਸ ਪੂਰੀ? ਹਜੇ ਤੇ ਨਹੀਂ ਘੰਟਾ ਡੇਢ ਘੰਟਾ ਰੋਟੀ ਖਾਧੀ ਜਾਂਦੀ ਤੇਰੇ ਤੋਂ। ਦੇਣੀ ਨਹੀਂ ਤੈਨੂੰ ਰੋਟੀ ਅੱਜ।
ਵੇਖਿਆ, ਹਜੇ ਵੀ ਪਿਆਸ ਲੱਗੀ ਜਾਂਦੀ ਹੈ। ਅੱਧਾ ਘੰਟਾ ਹੋ ਗਿਆ ਪਾਣੀ ਪੀਂਦੇ ਨੂੰ। ਕੌਲਾ ਪਾਣੀ ਦਾ ਪੀ ਲਿਆ, ਤੈਨੂੰ ਪਾਣੀ ਵੀ ਨਹੀਂ ਮਿਲਿਆ ਬਾਹਰੋਂ। ਉਸ ਤਰ੍ਹਾਂ ਕਹਿੰਦਾ ਮੇਰੇ ਯਾਰ ਬੇਲੀ ਆ, ਮੈਂ ਆਉਣਾ ਮੰਮਾ ਘਰ ਚੱਲੋ, ਮੈਂ ਆਉਣਾ ਯਾਰ ਬੇਲੀਆਂ ਨੂੰ ਮਿਲ ਕੇ। ਮਿਲਦਾ ਯਾਰ ਬੇਲੀਆਂ ਨੂੰ। ਤੇਰੇ ਨਾਲ ਵੀ ਇਹੀ ਹਾਲ ਹੋਣਾ ਜੇ ਤੂੰ ਨਾ ਨਾ ਆਇਆ ਕੱਲ੍ਹ ਘਰ ਟਾਈਮ ਨਾਲ, ਤੇ ਤੇਰੇ ਨਾਲ ਵੀ ਇਹੀ ਕੰਮ ਹੋਣਾ। ਹੁਣ ਵੇਖੀਂ, ਹੁਣ ਸ਼ਰਮ ਆਉਣ ਲੱਗ ਪਈ ਆ, ਹੁਣ ਸ਼ਰਮ ਆਉਣ ਲੱਗ ਪਈ ਨਾ। ਸਭ ਤੋਂ ਸੋਹਣਾ ਵਾ, ਹਨਾ ਪੁੱਤ? ਪਾਪਾ ਦੇ ਨਾਲ ਆਇਆ, ਮੰਮਾ ਦੇ ਨਾਲ। ਮੰਮਾ ਕਹਿੰਦਾ ਘਰ ਚੱਲੋ, ਰਹਿਣ ਦੋ ਇਹਨਾਂ ਨੂੰ, ਰਹਿਣ ਦੋ ਇਹਨਾਂ ਨੂੰ ਗੰਦਿਆਂ ਨੂੰ। ਵੇਖੀਂ ਮੈਂ ਛਿੱਤਰ ਕਿੱਦਾਂ ਮਾਰ ਦੱਸੂਗੀ ਪਤਾ ਇਹਨਾਂ ਨੂੰ, ਵੇਖਿਓ ਤੇ ਸਹੀ। ਹੈਂ, ਆਸ਼ਕੀਆਂ ਕਰਦੇ ਫਿਰਦੇ ਉੱਥੇ। ਇਹ ਬੰਦ। ਸੌਰੀ ਕਰੇਗਾ ਹੁਣ? ਕਰੇਗਾ? ਕੱਲ੍ਹ ਤੋਂ ਤੇ ਨਹੀਂ ਕਰੇਗਾ ਨਾ ਇਹ ਕੰਮ? ਨਾਲ ਹੀ ਆਏਗਾ, ਨਾਲ ਜਾਏਗਾ? ਦੱਸ ਮੇਰੇ ਬੁੱਤੂ, ਦੱਸ ਆਸ਼ਕੂ ਓਏ। ਚਲੋ ਠੀਕ ਹੈ ਜੀ, ਚੰਗਾ ਜੀ। ਸੌਰੀ ਕਰਨ ਡਿਆ ਮੌਸਰ, ਕਹਿੰਦਾ ਚੱਲ ਕੱਲ੍ਹ ਤੋਂ ਮੈਂ ਆਊਂਗਾ ਟਾਈਮ ਦੇ ਨਾਲ ਹੀ, ਨਾਲ ਹੀ ਆ ਜਾਣਾ ਮੰਮੀ ਪਾਪਾ ਦੇ ਨਾਲ। ਸੈਰ ਕਰਨ ਜਾਊਂਗਾ ਨਾ, ਫਿਰ ਨਾਲ ਹੀ ਆ ਜਾਊਂਗਾ। ਚਲੋ ਜੀ, ਸੌਰੀ ਫਿਰ। ਚੰਗਾ ਜੀ, ਅਗਲੀ ਵੀਡੀਓ 'ਚ ਮਿਲਾਂਗੇ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੰਗਾ, ਖਿਆਲ ਰੱਖਿਓ ਆਪਣਾ। ਸ਼ੱਬਾ ਖੈਰ।